ਹਰ ਸੰਗਤ ਜੀਓ, ਆਪ ਜੀ ਨੇ ਵੀਰਾਂ ਪਾਸੋਂ ਹਜ਼ੂਰ ਸ਼ਹਿਨਸ਼ਾਹ ਜੀ ਦੀ ਸਿਫਤ ਹਰ ਬਾਣੀ ਸੁਣੀ, ਕਿਉਂਕਿ ਇਹ ਵਿਆਹ ਵਾਸਤੇ, ਬੱਚੀ ਦੀ ਸ਼ਾਦੀ ਵਾਸਤੇ ਇਹ ਜਿਹੜਾ ਸਤਸੰਗ ਅੱਜ ਦਾ ਰੱਖਿਆ ਗਿਆ। ਸੋ ਆਓ, ਦਾਸ 18 ਨੰਬਰ ਗ੍ਰੰਥ ਪ੍ਰਕਾਸ਼ ਹੈ, ਇਹਦੇ ਵਿੱਚੋਂ ਸ਼ਾਦੀ ਦੇ ਵਿਹਾਰ ਦਾ ਹੀ ਥੋੜ੍ਹਾ ਜਿਹਾ ਲੇਖ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਦਾਸ ਅੱਜ ਕੁਛ ਅਲੱਗ ਤੋਂ, ਇਹ ਕੁਦਰਤੀ ਗੱਲ ਹੈ, ਮੈਂ ਕਦੇ ਕਾਪੀ ਤੋਂ ਘੱਟ ਹੀ ਪੜ੍ਹਦਾ, ਅੱਜ ਮੇਰਾ ਦਿਲ ਕੀਤਾ ਸੀ ਅਲੱਗ ਤੋਂ ਕਾਪੀ ਤੋਂ ਪੜ੍ਹਾਂਗਾ, ਪਰ ਵੀਰ ਜੀ ਕਹਿੰਦੇ ਕਿ ਨਹੀਂ, ਗ੍ਰੰਥ ਤੋਂ। ਸੋ ਆਓ, ਹਜ਼ੂਰ ਸ਼ਹਿਨਸ਼ਾਹ ਦੀ ਬਖਸ਼ਿਸ਼, ਇਹ 18 ਹਾੜ ਸ਼ਹਿਨਸ਼ਾਹੀ ਸੰਮਤ ਇੱਕ ਹਰ ਭਗਤ ਦਵਾਰ ਜੇਠੂਵਾਲ, ਆਓ ਇਹ ਸਰਵਣ ਕਰਦੇ ਹਾਂ। ਸੱਚੇ ਪਾਤਸ਼ਾਹ ਜੀ ਨੇ ਇਹ ਖੁਸ਼ੀਆਂ ਪੂਰੇ ਸੰਸਾਰ ਦੇ ਵਿੱਚੋਂ ਕੁਛ ਹੀ ਭਗਤਾਂ ਨੂੰ ਦਿੱਤੀਆਂ ਕਿ ਉਹ ਹਰ ਭਗਤ ਦਵਾਰ ਜੇਠੂਵਾਲ ਵਿਖੇ 18 ਹਾੜ ਤੇ 28 ਪੋਹ ਨੂੰ ਸ਼ਾਦੀਆਂ ਕਰਨ। ਇਹ ਕਿਸੇ ਕਿਸੇ ਨੂੰ ਨਸੀਬ ਹੁੰਦਾ। ਸੋ ਜਿਨ੍ਹਾਂ ਨੂੰ ਨਸੀਬ ਹੁੰਦਾ, ਪਿਛਲੇ ਥੋੜ੍ਹੀ ਜਿਹੀ ਆਪਾਂ ਹਰਬਾਣੀ ਛੱਡ ਕੇ ਅੱਗੇ ਚੱਲਾਂਗੇ, ਕਿਉਂਕਿ ਸਮਾਂ ਕਾਫੀ ਹੋ ਗਿਆ। ਸਾਹਿਬ ਬਖਸ਼ਿਸ਼ ਕਰਦੇ। ਪਹਿਲੋਂ ਗੁਰਮੁਖਾਂ ਨੂੰ ਦੇ ਕੇ ਸੱਚ ਗਿਆਨ। ਇਸ ਜਗ੍ਹਾ ਦੇ ਉੱਤੇ ਹਰ ਭਗਤ ਦਵਾਰ ਜੇਠੂਵਾਲ ਸ਼ਾਦੀਆਂ ਕੌਣ ਕਰੇਗਾ? ਜਿਨ੍ਹਾਂ ਨੂੰ ਮੈਂ ਅੰਤਰ ਦਾ ਗਿਆਨ ਦੇਵਾਂਗਾ। ਪਹਿਲੋਂ ਗੁਰਮੁਖਾਂ ਨੂੰ ਦੇ ਕੇ ਸੱਚ ਗਿਆਨ, ਗੁਰ ਮੰਤਰ ਨਾਮ ਦ੍ਰਿੜਾਈਆ। ਚਰਨ ਕਮਲ ਕਰਾ ਪ੍ਰਣਾਮ। ਜਿਨ੍ਹਾਂ ਨੂੰ ਮੈਂ ਅੰਤਰ ਦਾ ਗਿਆਨ ਦੇਵਾਂਗਾ, ਉਹੀ ਮੇਰੇ ਚਰਨਾਂ ਦੇ ਉੱਤੇ ਆ ਕੇ ਨਤਮਸਤਕ ਹੋ ਸਕਦੇ ਨੇ, ਦੂਸਰਾ ਕੋਈ ਨਹੀਂ। ਬੰਦਾ ਹੀ ਨਜ਼ਰ ਆਏਗਾ, ਮੈਂ ਭਗਵਾਨ ਨਜ਼ਰ ਨਹੀਂ ਆਵਾਂਗਾ। ਜਿਨ੍ਹਾਂ ਨੂੰ ਮੈਂ ਅੰਦਰ ਦਾ ਗਿਆਨ ਦੇਵਾਂਗਾ, ਉਹਨਾਂ ਨੂੰ ਮੈਂ ਭਗਵਾਨ ਨਜ਼ਰ ਆਵਾਂਗਾ। ਚਰਨ ਕਮਲ ਕਰਾ ਪ੍ਰਣਾਮ, ਮਸਤਕ ਧੂੜੀ ਟਿੱਕੇ ਲਾਈਆ। ਸ਼ਰ੍ਹਾ ਵਿੱਚੋਂ ਕੱਢ ਕੇ ਗੁਲਾਮ, ਜਿਹੜੀ ਅੱਜ ਤੱਕ ਸ਼ਰ੍ਹਾ ਦੀ ਗੁਲਾਮੀ ਸੀ, ਮੈਂ ਇਹਨਾਂ ਨੂੰ ਉਸ ਗੁਲਾਮੀ ਦੇ ਵਿੱਚੋਂ ਬਾਹਰ ਕੱਢ ਲਵਾਂਗਾ। ਬਰਦੇ ਆਪਣੇ ਲੈ ਬਣਾਈਆ, ਮੈਂ ਆਪਣੇ ਦਰ ਦੇ ਉਹਨਾਂ ਨੂੰ ਸੇਵਕ ਬਣਾ ਲਵਾਂਗਾ। ਪਿਛਲੇ ਮੇਟ ਕੇ ਸਮਾਜ ਰਿਵਾਜ ਤਮਾਮ, ਜਿੱਦਾਂ ਬਾਹਰ ਸ਼ਾਦੀਆਂ ਹੁੰਦੀਆਂ ਸੀ, ਉਹ ਸਾਰੇ ਰਿਵਾਜਾਂ ਨੂੰ ਮੈਂ ਬੰਦ ਕਰ ਦੇਵਾਂਗਾ। ਧੁਰ ਦਾ ਮਾਰਗ ਇੱਕ ਵਖਾਈਆ। ਜਿਹੜਾ ਸੱਚਾ ਮਾਰਗ ਆ ਉਸ ਅਕਾਲ ਪੁਰਖ ਦਾ, ਮੈਂ ਉਸ ਮਾਰਗ ਦੇ ਨਾਲ, ਉਸ ਹਿਸਾਬ ਦੇ ਨਾਲ ਹੁਣ ਮੈਂ ਅੱਗੇ ਸ਼ਾਦੀਆਂ ਕਰਾਂਗਾ। ਗੁਰਮੁਖੋ ਰਹਿਓ ਨਾ ਕੋਈ ਅਣਜਾਣ, ਇਹ ਮੇਰੇ ਹੁਕਮ ਨੂੰ ਮੰਨ ਲਿਓ, ਜਿਸ ਤਰ੍ਹਾਂ ਮੈਂ ਕਹਿੰਦਾ ਉਸ ਤਰ੍ਹਾਂ ਸ਼ਾਦੀ ਕਰ ਲਿਓ। ਸੁਧ ਬੁੱਧ ਇੱਕੋ ਇੱਕ ਵਖਾਈਆ, ਇਹ ਹੁਕਮ ਸ਼੍ਰੀ ਭਗਵਾਨ। ਇਹਨੂੰ ਐਵੇਂ ਨਾ ਸਮਝ ਲਿਓ, ਇਹ ਜਿਹੜੀ ਮੈਂ ਗੱਲ ਕਰ ਰਿਹਾ, ਇਹ ਮੇਰਾ ਸ਼੍ਰੀ ਭਗਵਾਨ ਦਾ ਹੁਕਮ ਹੈ। ਨਾ ਕੋਈ ਮੇਟੇ ਮੇਟ ਮਟਾਈਆ, ਕਿਉਂਕਿ ਇਹ ਸ਼੍ਰੀ ਭਗਵਾਨ ਦਾ ਹੁਕਮ ਹੈ, ਇਹਨੂੰ ਕੋਈ ਮੇਟਣ ਵਾਲਾ ਨਹੀਂ। ਮੰਨਣਾ ਪਏ ਜਿਮੀਂ ਅਸਮਾਨ, ਇਹ ਮੇਰੇ ਹੁਕਮ ਨੂੰ ਸਾਰਿਆਂ ਨੂੰ ਮੰਨਣਾ ਪੈਣਾ, ਜ਼ਮੀਨ ਤੋਂ ਲੈ ਕੇ ਅਸਮਾਨਾਂ ਤੱਕ। ਬ੍ਰਹਮੰਡ ਖੰਡ ਸੀਸ ਝੁਕਾਈਆ, ਇਹ ਬ੍ਰਹਮੰਡਾਂ ਖੰਡਾਂ ਤੱਕ ਮੇਰੇ ਚਰਨਾਂ ਦੇ ਉੱਤੇ ਸੀਸ ਨਤਮਸਤਕ ਹੋਣੇ ਨੇ ਔਰ ਮੇਰੇ ਹੁਕਮ ਨੂੰ ਅਸਮਾਨਾਂ ਤੋਂ ਲੈ ਕੇ ਧਰਤੀ ਤੱਕ ਸਾਰਿਆਂ ਨੂੰ ਮੰਨਣਾ ਪੈਣਾ। ਇਹ ਸੋਹਣਾ ਬਣਨ ਲੱਗਾ ਵਿਧਾਨ। ਅੱਜ ਤੱਕ ਮੇਰੇ ਭੈਣੋ ਤੇ ਭਰਾਵੋ, ਸੱਜੇ ਪਾਸੇ ਬੀਬੀਆਂ ਨੂੰ ਬਿਠਾ ਕੇ ਤੇ ਖੱਬੇ ਪਾਸੇ ਵੀਰਾਂ ਨੂੰ ਬਿਠਾ ਕੇ ਕਦੇ ਸ਼ਾਦੀਆਂ ਨਹੀਂ ਹੋਈਆਂ, ਲੇਕਿਨ ਪਰਮੇਸ਼ਰ ਨੇ ਇਹ ਚੀਜ਼ ਕੀਤੀ, ਇਹ ਇੱਕ ਸੋਹਣਾ ਵਿਧਾਨ ਬਣਾ ਦਿੱਤਾ। ਇਹ ਸੋਹਣਾ ਬਣਨ ਲੱਗਾ ਵਿਧਾਨ, ਵਾਹ ਵਾਹ ਵੱਜਣੀ ਜਗਤ ਵਧਾਈਆ। ਤੁਹਾਨੂੰ ਲੋਕਾਂ ਨੇ ਵਧਾਈਆਂ ਦੇਣੀਆਂ ਕਿ ਤੁਸੀਂ ਉਸ ਮਾਲਕ ਦੇ ਦਰਬਾਰ ਦੇ ਉੱਤੇ ਜਾ ਕੇ ਸ਼ਾਦੀ ਕੀਤੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਸਮਰੱਥ ਪੁਰਖ ਹਰ ਕਰਤਾਰ। ਇਸ ਗੱਲ ਨੂੰ ਕਰਨ ਵਾਲਾ ਕੌਣ ਆ? ਕੌਣ ਕਹਿੰਦਾ ਜਿਹੜਾ ਮੈਂ ਧਰਤੀ ਤੋਂ ਲੈ ਕੇ ਅਸਮਾਨਾਂ ਤੱਕ ਆਪਣੇ ਹੁਕਮ ਨੂੰ ਮਨਾਵਾਂਗਾ? ਉਹ ਹੈ ਪੁਰਖ ਸਮਰੱਥ ਹਰ ਕਰਤਾਰ। ਸਮਰੱਥ ਪੁਰਖ ਹਰ ਕਰਤਾਰ, ਆਪਣੀ ਦਇਆ ਕਮਾਈਆ। ਸਤਜੁਗ ਕਹੇ ਮੇਰੀ ਬੰਨ੍ਹਣ ਲੱਗਾ ਤਾਰ। ਕਿਉਂਕਿ ਸਤਜੁਗ ਦੀ ਮੰਗ ਸੀ ਕਿ ਐ ਪ੍ਰਭੂ, ਤੇਰੇ ਦੁਆਰੇ ਦੇ ਉੱਤੇ ਸ਼ਾਦੀਆਂ ਹੋਣ, ਇੱਕ ਵੱਖਰਾ ਵਿਧਾਨ ਬਣਾ ਦੇ। ਅੱਜ ਉਹ ਵਿਧਾਨ ਬਣ ਗਿਆ। ਸਤਜੁਗ ਵੀ ਕੀ ਕਹਿੰਦਾ ਕਿ ਮੇਰੀ ਧਾਰ ਜਿਹੜੀ ਹੈ ਨਵੀਂ ਬੰਨ੍ਹਣ ਲੱਗਿਆ ਅਕਾਲ ਪੁਰਖ। ਸਤਜੁਗ ਕਹੇ ਮੇਰੀ ਬੰਨ੍ਹਣ ਲੱਗਾ ਤਾਰ, ਕਿੱਥੇ? ਨੀਂਹ ਲੋਕ ਮਾਤ ਰਖਾਈਆ।
ਕਿਉਂਕਿ ਲੋਕ ਮੱਧ ਦੇ ਵਿੱਚ ਪਰਮੇਸ਼ਰ ਆਏ ਹੋਏ ਨੇ। ਹਰ ਭਗਤ ਦਵਾਰ ਜੇਠੂਵਾਲ ਦੇ ਵਿੱਚ ਸਤਜੁਗ ਨੂੰ ਲਾਉਣ ਵਾਸਤੇ ਇੱਕ ਨਵੀਂ ਮਰਿਆਦਾ ਕਾਇਮ ਕੀਤੀ ਕਿ ਸ਼ਾਦੀਆਂ ਇਸ ਤਰ੍ਹਾਂ ਹੋਇਆ ਕਰਨਗੀਆਂ। ਭਗਤਾਂ ਪੈਜ ਰਿਹਾ ਸਵਾਰ। ਕਿਸ ਤਰ੍ਹਾਂ ਪੈਜ ਸਵਾਰ ਰਿਹਾ? ਮਿਹਰ ਨਜ਼ਰ ਉਠਾਈਆ। ਇਹ ਨਹੀਂ ਆਖਿਆ ਕਿ ਤੁਸੀਂ ਸਵੇਰੇ ਉੱਠ ਕੇ ਭਗਤੀਆਂ ਕਰਿਓ ਤੇ ਰਾਤ ਨੂੰ ਭਗਤੀਆਂ ਕਰਿਓ ਤੇ ਫੇਰ ਮੈਂ ਤੁਹਾਡੀ ਪੈਜ ਸਵਾਰਾਂਗਾ। ਮੈਂ ਸਵੱਲੀ ਨਜ਼ਰ ਕਰਕੇ ਤੁਹਾਡੇ ਉੱਤੇ ਮੈਂ ਤੁਹਾਡੀ ਪੈਜ ਨੂੰ ਸਵਾਰ ਰਿਹਾ। ਅੰਦਰ ਵੜ ਕੇ ਕਰੇ ਸੱਚ ਗੁਫਤਾਰ। ਮੈਂ ਜਿਹੜੀ ਵੀ ਗੱਲ ਕਰਾਂਗਾ, ਐ ਮੇਰੇ ਜਨ ਭਗਤੋ, ਮੇਰੇ ਬੱਚਿਓ, ਮੈਂ ਤੁਹਾਡੇ ਅੰਦਰ ਵੜ ਕੇ ਤੁਹਾਡੇ ਨਾਲ ਗੱਲ ਕਰਾਂਗਾ। ਨਾਮ ਨਿਧਾਨਾ ਇੱਕ ਜਣਾਈਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਦੇਵਨਹਾਰ ਵਡਿਆਈਆ। ਸਤਜੁਗ ਕਹੇ ਕਿਰਪਾ ਕਰਨ ਲੱਗਾ ਬੇਪਰਵਾਹ, ਦੀਨ ਦਿਆਲ ਦਇਆ ਕਮਾਈਆ। ਭਗਤ ਸੁਹੇਲਾ, ਕੌਣ? ਪਰਮਾਤਮਾ। ਭਗਤ ਸੁਹੇਲਾ ਅਬਿਨਾਸ਼ੀ ਕਰਤਾ ਨੂਰ ਖੁਦਾ। ਇਹ ਜਿਸਨੇ ਸ਼ਾਦੀਆਂ ਦੀ ਸਤਜੁਗ ਦੇ ਵਿੱਚ ਨਵੀਂ ਰਸਮ ਚਲਾਈ, ਉਹ ਕੌਣ ਆ? ਉਹ ਭਗਤਾਂ ਦਾ ਸੁਹੇਲਾ ਅਬਿਨਾਸ਼ੀ ਕਰਤਾ। ਉਹ ਅਬਿਨਾਸ਼ੀ ਕਿਹਨੂੰ ਕਹਿੰਦੇ? ਜਿਹੜਾ ਮਰਨ ਜੰਮਣ ਦੇ ਵਿੱਚ ਨਹੀਂ ਆਉਂਦਾ। ਉਹ ਅਕਾਲ ਪੁਰਖ ਵਿੱਚ ਨਵੀਂ ਰੀਤੀ ਜੋ ਚਲਾਉਣ ਲੱਗਿਆ। ਖੁਦੀ ਸਭ ਦੀ ਰਿਹਾ ਗਵਾਈਆ, ਜਿਹੜੇ ਜੁਗ ਜਨਮ ਕਰਮਾਂ ਨਾਲ ਹੋਏ ਜੁਦਾ। ਕਰਮ ਮਾੜੇ ਕਰਕੇ ਮੇਰੇ ਨਾਲੋਂ ਜਿਹੜੇ ਜੁਗਾਂ ਜਨਮਾਂ ਦੇ ਵਿੱਚ ਮੇਰੇ ਤੋਂ ਵੱਖਰੇ ਹੋ ਗਏ, ਉਹਨਾਂ ਦੇ ਲੇਖੇ ਵੇਖ ਵਖਾਈਆ। ਮੈਂ ਉਹਨਾਂ ਦੇ ਲੇਖਿਆਂ ਨੂੰ ਦੇਖਣ ਵਾਸਤੇ ਆ ਗਿਆ, ਸਿਰਫ ਲੇਖੇ ਦੇਖਣੇ ਨਹੀਂ, ਮੈਂ ਆਪਣੇ ਚਰਨਾਂ ਦਾ ਪਿਆਰ ਵੀ ਦੇਵਾਂਗਾ। ਆਤਮ ਪਰਮਾਤਮ ਹੋ ਕੇ ਰਿਹਾ ਮਿਲਾ। ਮੈਂ ਪਰਮਾਤਮਾ ਹੋ ਕੇ ਉਹਨਾਂ ਦੀ ਆਤਮਾ ਨੂੰ ਆਪਣੇ ਨਾਲ ਮਿਲਾ ਰਿਹਾ। ਤੱਤਾਂ ਵਾਲਾ ਜੋੜ ਜੜਾਈਆ। ਇੱਕ ਪਾਸੇ ਮੈਂ ਤੁਹਾਨੂੰ ਆਪਣੇ ਚਰਨਾਂ ਦੇ ਵਿੱਚ ਬਿਠਾ ਕੇ ਤੁਹਾਡੇ ਤੱਤਾਂ ਦਾ ਜੋੜ ਮੈਂ ਜੋੜ ਰਿਹਾ, ਭੈਣਾਂ ਦਾ ਤੇ ਵੀਰਾਂ ਦਾ ਆਪਸ ਦੇ ਵਿੱਚ ਮੈਂ ਨਿਕਾਹ ਕਰ ਰਿਹਾ, ਵੀਰ ਦਾ ਤੇ ਉਹ ਦੂਜੇ ਪਾਸੇ ਇੱਕ ਬੀਬੀ ਦਾ, ਤੇ ਨਾਲ ਦੀ ਨਾਲ ਮੈਂ ਤੁਹਾਡੀ ਆਤਮਾ ਨੂੰ ਮੈਂ ਆਪਣੇ ਨਾਲ ਵੀ ਜੋੜ ਰਿਹਾ। ਮੈਂ ਆਤਮਾ ਦਾ ਪਰਮਾਤਮਾ ਦਾ ਵੀ ਨਿਕਾਹ ਕਰ ਰਿਹਾ ਤੇ ਇੱਕ ਜੋੜੇ ਦਾ ਵੀ ਨਿਕਾਹ ਕਰ ਰਿਹਾ। ਇਹ ਧਰਤੀ ਦੇ ਉੱਤੇ ਪਹਿਲਾਂ ਕਦੇ ਨਹੀਂ ਹੋਇਆ। ਸੱਚ ਸੁਹੇਲੇ ਇੱਕ ਅਕੇਲੇ ਸੱਚਾ ਸ਼ਾਹ ਰਿਹਾ ਸਮਝਾ। ਮੈਂ ਇਹ ਸੱਚਾ ਸ਼ਾਹ ਹੋ ਕੇ ਤੁਹਾਨੂੰ ਇਹ ਗੱਲ ਸਮਝਾ ਰਿਹਾ, ਮੇਰੀ ਗੱਲ ਨੂੰ ਸਮਝ ਲਿਓ। ਸਿੱਧਾ ਮਾਰਗ ਦੇ ਵਖਾਈਆ, ਜਿਨ੍ਹਾਂ ਦਾ ਹਰ ਭਗਤ ਦੁਆਰ ਹੋਣਾ ਵਿਵਾਹ, ਵਾਹਿਗੁਰੂ ਉਹਨਾਂ ਵਿੱਚ ਸਮਾਈਆ।
ਨਾ ਕਰੋ ਹੋਰ ਕਿਤੇ ਵਿਆਹ, ਨਾ ਕਰੋ ਸੰਗਰਾਂਦਾਂ ਤੇ ਵਿਆਹ। ਹਜ਼ੂਰ ਦਾ ਫਰਮਾਨ ਹੈ, 28 ਪੋਹ ਤੇ 28 ਹਾੜ ਨੂੰ ਇੱਥੇ ਸ਼ਾਦੀਆਂ ਹੋਇਆ ਕਰਨਗੀਆਂ। ਸੋ ਕੀ ਫਰਮਾਨ ਹੈ? 18 ਹਾੜ ਤੇ 28 ਪੋਹ। ਜਿਨ੍ਹਾਂ ਦਾ ਹਰ ਭਗਤ ਦੁਆਰ ਹੋਣਾ ਵਿਵਾਹ, ਵਾਹਿਗੁਰੂ ਉਹਨਾਂ ਵਿੱਚ ਸਮਾਈਆ। ਜੋ ਨਾਨਕ ਲਾਵ ਪਹਿਲੀ ਚੌਥੀ ਗਿਆ ਗਾ। ਉਹ ਲਾਵਾਂ ਦੇ ਵਿੱਚ ਕੀ ਆ? ਆਤਮਾ ਤੇ ਪਰਮਾਤਮਾ ਦਾ ਮੇਲ ਹੋਣਾ। ਪ੍ਰਭ ਅਬਿਨਾਸ਼ੀ ਕੰਤ ਹੋਏ ਸੁਹਾਗੀ, ਰੂਪ ਲੈ ਵਟਾਈਆ। ਦੋਹਾਂ ਦਾ ਮੇਲਾ ਸਹਿਜ ਸੁਭਾਅ। ਆਤਮਾ ਤੇ ਪਰਮਾਤਮਾ ਦਾ ਵੀ ਤੇ ਇੱਕ ਜੋੜੀ ਦਾ ਵੀ, ਇਹ ਸਹਿਜ ਸੁਭਾਅ ਮੇਲਾ ਹੋ ਗਿਆ ਮੇਰੇ ਚਰਨਾਂ ਦੇ ਵਿੱਚ ਆ ਕੇ। ਜੋੜੀ ਧੁਰ ਦੀ ਦੇ ਵਿਖਾਈਆ। ਮੈਂ ਇਸ ਜੋੜੀ ਨੂੰ ਧੁਰ ਦੀ ਜੋੜੀ ਬਣਾ ਕੇ ਆਪਣੇ ਚਰਨਾਂ ਦੇ ਵਿੱਚ ਲਿਆ ਕੇ। ਗੁਰ ਅਵਤਾਰ ਪੀਰ ਪੈਗੰਬਰ ਸਾਰੇ ਬਣਨ ਗਵਾਹ। ਇੱਥੇ ਇਹ ਨਹੀਂ ਕਿ ਇੱਕ ਗ੍ਰੰਥੀ ਦੇ ਕੋਲੋਂ ਲਾਵਾਂ ਪੜ੍ਹਾ ਦਿੱਤੀਆਂ ਤੇ ਕਹਾਣੀ ਖਤਮ ਹੋ ਗਈ। ਇਹਨਾਂ ਵਿਆਹਾਂ ਦੇ ਵਿੱਚ ਕੌਣ ਕੌਣ ਹਾਜ਼ਰ ਹੁੰਦਾ? ਗੁਰੂ, ਪੀਰ, ਪੈਗੰਬਰ, ਅਵਤਾਰ। ਉਹ ਗਵਾਹੀ ਦਿੰਦੇ ਨੇ ਕਿ ਸਾਡੇ ਸਾਹਮਣੇ ਪ੍ਰਭੂ ਦੇ ਚਰਨਾਂ ਦੇ ਵਿੱਚ ਇਸ ਜੋੜੇ ਦੀ ਸ਼ਾਦੀ ਹੋਈ ਹੈ। ਗੁਰ ਅਵਤਾਰ ਪੀਰ ਪੈਗੰਬਰ ਸਾਰੇ ਬਣਨ ਗਵਾਹ, ਸ਼ਹਾਦਤ ਧੁਰ ਦੀ ਇੱਕ ਭਗਤਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸੱਚ ਦੇਵਨ ਹਾਰ ਵਡਿਆਈਆ। ਸਤਜੁਗ ਕਹੇ ਮੇਰਾ ਚੱਲਿਆ ਸੱਚ ਰਿਵਾਜ, ਹਰ ਕਰਤਾ ਆਪ ਚਲਾਈਆ। ਇਸ ਰਿਵਾਜ ਨੂੰ ਕਿਹਨੇ ਚਲਾਇਆ? ਹਰ ਕਰਤੇ ਨੇ, ਭਗਵਾਨ ਨੇ। ਜਿਹਦੇ ਸੀਸ, ਹਰ ਕਰਤੇ ਦੀ ਪਹਿਚਾਨ ਹੋ ਰਹੀ ਹੈ, ਸਤਜੁਗ ਦੇ ਰਿਹਾ ਪਹਿਚਾਨ। ਸਾਨੂੰ ਪਹਿਚਾਨ ਆਵੇ ਜਾਂ ਨਾ ਆਵੇ, ਸਤਜੁਗ ਪਹਿਚਾਨ ਦੇ ਰਿਹਾ। ਆਓ ਸੁਣ ਲਓ। ਸਤਜੁਗ ਕਹੇ ਮੇਰਾ ਚੱਲਿਆ ਸੱਚ ਰਿਵਾਜ, ਹਰਿ ਕਰਤਾ ਆਪ ਚਲਾਈਆ। ਜਿਹਦੇ ਸੀਸ ਤੇ ਸੋਵੇ ਤਾਜ, ਤਖਤ ਨਿਵਾਸੀ ਬੇਪਰਵਾਹੀਆ। ਇਹ ਤੇ ਤਖਤ ਨਿਵਾਸੀ ਹੈ ਜਿਹੜਾ ਇਸ ਰਿਵਾਜ ਨੂੰ ਬਦਲ ਰਿਹਾ। ਉਹਦੀ ਪਹਿਚਾਨ ਕੀ ਦੱਸੀ ਸਤਜੁਗ ਨੇ ਕਿ ਉਹਦੇ ਸੀਸ ਦੇ ਉੱਤੇ ਤਾਜ ਹੈ। ਤਖਤ ਨਿਵਾਸੀ ਬੇਪਰਵਾਹੀਆ, ਉਹ ਗਰੀਬਾਂ ਨੂੰ ਰਿਹਾ ਨਿਵਾਜ। ਆਓ ਮੇਰੇ ਚਰਨਾਂ ਦੇ ਵਿੱਚ ਆ ਕੇ ਇੱਥੇ ਵਿਆਹ ਕਰ ਲਓ। ਉਹ ਗਰੀਬਾਂ ਨੂੰ ਰਿਹਾ ਨਿਵਾਜ, ਨਿਮਾਣਿਆਂ ਗੋਦ ਉਠਾਈਆ। ਭਗਤਾਂ ਨੂੰ ਭਗਤੀ ਦਾ ਦੇ ਕੇ ਦਾਜ।
ਦਾਜ ਕੀ ਦਿੱਤਾ? ਭਗਤੀ ਦਾ। ਮੈਂ ਭਗਤੀ ਤੁਹਾਡੀ ਤੁਹਾਡੇ ਝੋਲੀ ਦੇ ਵਿੱਚ ਪਾ ਦਿੱਤੀ, ਮੈਂ ਤੁਹਾਨੂੰ ਇਹ ਦਾਜ ਦੇ ਰਿਹਾ। ਦੌਲਤਮੰਦ ਦੇ ਬਣਾਈਆ, ਐਸਾ ਦੌਲਤਮੰਦ ਬਣਾਇਆ, ਇਸ ਮਾਤ ਲੋਕ ਦੇ ਉੱਤੇ ਬਣਾ ਦਿੱਤਾ। ਤੇ ਉਹ ਦੌਲਤ ਕਿੱਥੋਂ ਤੱਕ ਚੱਲਣੀ ਹੈ? ਸੱਚਖੰਡ ਤੱਕ। ਉਹ ਦੌਲਤ ਨਹੀਂ ਦਿੱਤੀ ਜਿਹੜੀ 2 ਸਾਲ, 5 ਸਾਲ, 10 ਸਾਲ ਜਾਂ ਫਿਰ ਇੱਕ ਜਨਮ, ਦੋ ਜਨਮ, ਚਾਰ ਜਨਮ ਤੱਕ ਖਤਮ ਹੋ ਜਾਵੇ। ਉਹ ਦੌਲਤ ਨਹੀਂ ਦਿੱਤੀ। ਉਹ ਦੌਲਤ ਦਿੱਤੀ ਆਪਣੇ ਚਰਨਾਂ ਦੇ ਵਿੱਚ ਬਿਠਾ ਕੇ, ਜਿਹੜੀ ਮਾਤ ਲੋਕ ਦੇ ਵਿੱਚ ਦਿੱਤੀ ਤੇ ਸੱਚਖੰਡ ਤੱਕ ਰਹੇਗੀ। ਸਦਾ ਸੁਹੇਲਾ ਆਪ ਵਸੇ ਸਾਥ। ਤੁਸੀਂ ਮੇਰੇ ਹੋ ਗਏ, ਮੈਂ ਤੁਹਾਡਾ ਹੋ ਗਿਆ। ਸਦਾ ਸੁਹੇਲਾ ਆਪ ਵਸੇ ਸਾਥ, ਵਿਛੋੜਾ ਰਹਿਣ ਕੋਈ ਨਾ ਪਾਈਆ। ਸਭ ਦੀ ਪੂਰੀ ਕਰੇ ਆਸ। ਆਓ ਤੇ ਸਹੀ ਇੱਕ ਵਾਰੀ ਮੇਰੇ ਚਰਨਾਂ ਦੇ ਵਿੱਚ। ਸਭ ਦੀ ਪੂਰੀ ਕਰੇ ਆਸ, ਨਿਰਾਸਾ ਨਜ਼ਰ ਕੋਈ ਨਾ ਆਈਆ। ਇਹ ਹਰ ਕਾ ਵਿਹਾਰ ਖਾਸ, ਜੋ ਖਾਲਸ ਗੁਰਮੁਖ ਲੈ ਪ੍ਰਗਟਾਈਆ। ਕੀ ਆਖਿਆ ਸਾਹਿਬਾਂ ਨੇ? ਮੈਂ ਤੁਹਾਨੂੰ ਖਾਲਸ ਗੁਰਮੁਖ ਪ੍ਰਗਟਾ ਲਿਆ। ਸਾਡੇ ਵਿੱਚ ਕਿਤੇ ਨਖੋਟ ਤੇ ਨਹੀਂ, ਅਸੀਂ ਉਹਦੇ ਹਾਂ, ਇਹ ਬਣ ਕੇ ਰਹਿਣਾ ਪੈਣਾ ਹੈ। ਜੋ ਖਾਲਸ ਗੁਰਮੁਖ ਲੈ ਪ੍ਰਗਟਾਈਆ, ਜਿਹੜੇ ਜਨਮ ਕਰਮ ਦੀ ਭਗਤੀ ਵਿੱਚੋਂ ਹੋਏ ਪਾਸ, ਉਹਨਾਂ ਦਾ ਆਨੰਦ ਕਾਰਜ ਦੇ ਵਖਾਈਆ। ਤੁਸੀਂ ਪਾਸ ਹੋ ਗਏ। ਜਿਹੜੇ ਮੇਰੇ ਚਰਨਾਂ ਦੇ ਵਿੱਚ ਆ ਕੇ ਆਪਣਾ ਵਿਆਹ ਕਰਨ ਵਾਸਤੇ ਆ ਗਏ, ਤੁਸੀਂ ਪਾਸ ਹੋ ਗਏ। ਨੌ ਅਖੰਡਾਂ ਵਿੱਚੋਂ ਨੌ ਜੋੜੇ ਪਹਿਲੀ ਵਾਰ ਲੱਭੇ ਆਜ, ਕਿਉਂਕਿ ਉਦੋਂ ਨੌ ਜੋੜਿਆਂ ਦਾ ਪਹਿਲੀ ਵਾਰ ਹਜ਼ੂਰ ਦੇ ਚਰਨਾਂ ਦੇ ਵਿੱਚ ਸ਼ਾਦੀ ਹੋਈ। ਨੌ ਦਵਾਰ ਦੇ ਲੇਖੇ ਦੇ ਮੁਕਾਈਆ, ਆਤਮ ਦੇ ਬਣਾ ਕੇ ਸੱਚੇ ਸਾਧ, ਪਰਮਾਤਮਾ ਆਪਣਾ ਰੰਗ ਚੜ੍ਹਾਈਆ। ਸਦਾ ਖੇੜੇ ਵਸਦੇ ਰਹਿਣ ਆਬਾਦ, ਕਿਉਂਕਿ ਤੁਸੀਂ ਮੇਰੇ ਹੋ ਗਏ, ਤੁਹਾਡਾ ਖੇੜਾ ਹਮੇਸ਼ਾ ਆਬਾਦ ਰਹੇਗਾ। ਖਿਜ਼ਾਂ ਰੂਪ ਨ ਕੋਈ ਵਿਖਾਈਆ, ਤੁਹਾਡੇ ਉੱਤੇ ਕਦੇ ਪਤਝੜ ਆਉਣ ਨਹੀਂ ਲੱਗੀ, ਤੁਸੀਂ ਹਮੇਸ਼ਾ ਆਬਾਦ ਰਹਿਣਾ।
ਪ੍ਰਭ ਨੇ ਸਾਚੀ ਸਾਜਣਾ ਅਗੰਮੀ ਸਾਜ, ਸਾਜਣ ਹੋ ਕੇ ਹੋਏ ਸਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਦੇਵਨਹਾਰ ਵਡਿਆਈਆ। ਸਤਜੁਗ ਕਹੇ ਚਾਰ ਵਰਨ ਦੀ ਦੱਸੀ ਰੀਤੀ। ਇੱਥੇ ਚਾਰਾਂ ਵਰਨਾਂ ਨੇ ਇੱਕੋ ਹੀ ਤਰ੍ਹਾਂ ਆ ਕੇ ਸ਼ਾਦੀਆਂ ਕਰਨੀਆਂ, ਕੋਈ ਭੇਦ ਭਾਵ ਨਹੀਂ ਹੈ। ਰਾਹ ਤੁਰਦਾ ਦਿੱਤਾ ਜਣਾਈਆ, ਨਾ ਮੰਦਰ ਨਾ ਮਸੀਤੀ, ਗੀਤਾ ਗਿਆਨ ਇੰਜੀਲ ਕੁਰਾਨ ਨਾ ਕੋਈ ਪੜ੍ਹਾਈਆ। ਪ੍ਰੇਮ ਪਿਆਰ ਦੀ, ਫਿਰ ਜੇ ਪੜ੍ਹਾਈਆਂ ਨਹੀਂ ਤੇ ਫਿਰ ਹੋਣਾ ਕੀ? ਪ੍ਰੇਮ ਪਿਆਰ ਦੀ ਸਾਚੀ ਦੱਸ ਕੇ ਨੀਤੀ। ਕੀ ਭਗਵਾਨ ਕਹਿ ਰਿਹਾ ਕਿ ਪ੍ਰੇਮ ਕਰ ਲਿਓ, ਮੈਂ ਤੁਹਾਨੂੰ ਇਹੀ ਨੀਤੀ ਸਮਝਾਉਣ ਆਇਆ। ਨੀਤੀਵਾਨ ਲਿਆ ਵਿਖਾਈਆ। ਪਰਮੇਸ਼ਰ ਨੀਤੀਵਾਨ ਆਪ ਨੂੰ ਨੀਤੀ ਸਮਝਾ ਰਿਹਾ ਕਿ ਇਸ ਤਰ੍ਹਾਂ ਕਰ ਲਿਓ। ਇੱਕੋ ਰੰਗ ਰੰਗ ਕੇ ਹਸਤ ਕੀਟੀ। ਹਸਤ ਹੁੰਦਾ ਹਾਥੀ ਤੇ ਕੀਟੀ ਹੁੰਦੀ ਕੀੜੀ। ਮੈਂ ਕੀੜੀ ਨੂੰ ਤੇ ਹਾਥੀ ਨੂੰ, ਕਹਿਣ ਦਾ ਮਤਲਬ ਹਜ਼ੂਰ ਸ਼ਹਿਨਸ਼ਾਹ ਜੀ ਦਾ ਕਿ ਮੈਂ ਛੋਟੇ ਨੂੰ, ਵੱਡੇ ਨੂੰ, ਸਾਰਿਆਂ ਨੂੰ ਇੱਕੋ ਰੰਗ ਦੇ ਵਿੱਚ ਰੰਗਣ ਵਾਸਤੇ ਆ ਗਿਆ, ਮੈਂ ਕੋਈ ਭੇਦ ਭਾਵ ਨਹੀਂ ਰੱਖਦਾ। ਇੱਕੋ ਰੰਗ ਰੰਗ ਕੇ ਹਸਤ ਕੀਟੀ, ਚਿੱਟੇ ਬਸਤਰ ਦੇ ਛੁਹਾਈਆ। ਆਖਿਆ ਨਾ ਪ੍ਰਭੂ ਨੇ ਕਿ ਚਿੱਟੇ ਵਸਤਰ ਪਾ ਕੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਆ ਜਾਇਓ ਤੇ ਵਿਆਹ ਕਰਕੇ ਘਰਾਂ ਨੂੰ ਚੱਲ ਜਾਇਓ। ਪਰਮ ਪੁਰਖ ਪਰਮਾਤਮ ਆਤਮ ਸਾਚੀ ਦਸੇ ਪ੍ਰੀਤੀ, ਪ੍ਰੀਤਮ ਆਪਣਾ ਹੁਕਮ ਮਨਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਦੇਵਨਹਾਰ ਵਡਿਆਈਆ। ਸਤਜੁਗ ਕਹੇ ਹਰ ਭਗਤ ਦੁਆਰ ਜੋੜੇ ਜੁੜਨੇ, ਸ਼੍ਰੀ ਭਗਵਾਨ ਦਇਆ ਕਮਾਈਆ। ਜਿਹੜੇ ਇਥੋਂ ਜਾ ਕੇ ਦਰਗਾਹ ਦੇ ਵਿੱਚੋਂ ਕਦੇ ਨਾ ਮੁੜਨੇ। ਮੈਂ ਤੇ ਐਸਾ ਸੰਬੰਧ ਜੋੜਨ ਵਾਲਾ। ਸੱਚਖੰਡ ਬਹਿ ਬਹਿ ਖੁਸ਼ੀ ਮਨਾਈਆ, ਉਹਨਾਂ ਦੇ ਅੰਦਰ ਇੱਕੋ ਫੁਰਨੇ ਫੁਰਨੇ। ਕਿਹੜੇ ਫੁਰਨੇ? ਤੂੰ ਮੇਰਾ, ਮੈਂ ਤੇਰਾ। ਉਹਨਾਂ ਦੇ ਅੰਦਰ ਇੱਕੋ ਫੁਰਨੇ ਫੁਰਨੇ, ਸੋਹੰਗ ਢੋਲੇ ਲੈਣੇ ਗਾਈਆ। ਹੁਣ ਚਾਰ ਚੁਫੇਰੇ ਪੈਂਡੇ ਨਹੀਂ ਪੈਣੇ ਤੁਰਨੇ। ਮੇਰੇ ਵੱਲ ਨੂੰ ਕਦਮ ਚੱਕ ਲਿਓ ਜਿਹੜਾ ਚੱਕਣਾ, ਹੋਰ ਕਿਸੇ ਪਾਸੇ ਘੁੰਮਣ ਦੀ ਜ਼ਰੂਰਤ ਨਹੀਂ ਹੈ। ਹੁਣ ਚਾਰ ਚੁਫੇਰੇ ਪੈਂਡੇ ਨਹੀਂ ਪੈਣੇ ਤੁਰਨੇ। ਕਿਉਂ ਨਹੀਂ ਤੁਰਨੇ? ਸਨਮੁਖ ਹੋ ਕੇ ਦਰਸ਼ਨ ਪਾਈਆ। ਹੁਣ ਤੁਸੀਂ ਸਨਮੁਖ ਹੋ ਕੇ ਦਰਸ਼ਨ ਪਾ ਲਿਆ, ਹੁਣ ਤੁਹਾਨੂੰ ਕਿਤੇ ਹੋਰ ਚੁਫੇਰੇ ਘੁੰਮਣ ਦੀ ਜ਼ਰੂਰਤ ਨਹੀਂ ਹੈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨਹਾਰ ਸੱਚੀ ਵਡਿਆਈਆ। ਸਤਜੁਗ ਕਹੇ ਮੈਨੂੰ ਖੁਸ਼ੀ ਹੋਈ। ਕਿਉਂ ਖੁਸ਼ੀ ਹੋਈ? ਪ੍ਰਭ ਸਾਚਾ ਕਰੇ ਨਿਕਾਹ। ਇਹ ਕਦੇ ਹੋਇਆ ਧਰਤੀ ਦੇ ਉੱਤੇ ਅੱਜ ਤੱਕ? ਇਹ ਨਹੀਂ ਹੋਇਆ। ਸਤਜੁਗ ਨੂੰ ਖੁਸ਼ੀ ਹੋ ਗਈ ਇਸ ਗੱਲ ਦੀ ਕਿ ਪ੍ਰਭੂ ਸੱਚਾ ਵਿਆਹ ਕਰਨ ਲੱਗ ਗਿਆ। ਸਤਜੁਗ ਕਹੇ ਮੈਨੂੰ ਖੁਸ਼ੀ ਹੋਈ, ਪ੍ਰਭ ਸਾਚਾ ਕਰੇ ਨਿਕਾਹ। ਕਿਸ ਤਰ੍ਹਾਂ ਨਿਕਾਹ? ਕਿਤੇ ਓਹਲੇ ਬਹਿ ਕੇ? ਨਾ। ਅਗਲੀ ਸਤਰ ਦੇ ਵਿੱਚ ਪਾਤਸ਼ਾਹ ਬਹੁਤ ਵੱਡਾ ਗਿਆਨ ਦੇ ਰਹੇ ਨੇ, ਸਰਵਣ ਕਰੋ। ਨਕਾਬ ਮੁਖ ਤੋਂ ਦਿੱਤਾ ਉਠਾਈਆ। ਜਿਹੜਾ ਨਿਰਗੁਣ ਦਾਤਾ ਕਿਸੇ ਨੂੰ ਨਜ਼ਰ ਨਹੀਂ ਆਇਆ, ਜਿਹੜਾ ਰੰਗ ਰੂਪ ਤੋਂ ਬਿਨਾਂ, ਜਿਹੜਾ ਆਕਾਰ ਤੋਂ ਬਿਨਾਂ, ਉਹਨੇ ਆਪਣਾ ਨਕਾਬ ਉਤਾਰ ਲਿਆ ਤੇ ਸਨਮੁਖ ਹੋ ਕੇ ਦਰਸ਼ਨ ਦੇ ਦਿੱਤਾ। ਘੱਟ ਅੰਕੜਾ ਨਾ ਕਿਤੇ ਲਾ ਲਿਓ। ਫਿਰ ਸੁਣੋ ਇਸ ਲਾਈਨ ਨੂੰ। ਸਤਜੁਗ ਕਹੇ ਮੈਨੂੰ ਖੁਸ਼ੀ ਹੋਈ, ਪ੍ਰਭ ਸਾਚਾ ਕਰੇ ਨਿਕਾਹ। ਨਕਾਬ ਮੁਖ ਤੋਂ ਦਿੱਤਾ ਉਠਾਈਆ, ਸੋਹਣਾ ਸਹੰਜਣਾ ਦਿਸੇ ਵਿਵਾਹ, ਵਾਹ ਵਾਹ ਵਜੇ ਵਧਾਈਆ, ਸਾਚਾ ਮਾਰਗ ਇੱਕ ਸਮਝਾ। ਇਹ ਸੱਚਾ ਮਾਰਗ ਦੱਸ ਦਿੱਤਾ ਕਿ ਮੈਂ ਤੁਹਾਨੂੰ ਆਪਣਾ ਨਾਮ, ਜਿੱਥੋਂ ਆਪਾਂ ਸ਼ੁਰੂ ਕੀਤਾ ਕਿ ਮੈਂ ਤੁਹਾਨੂੰ ਆਪਣਾ ਨਾਮ ਸ਼ਬਦ ਦੇ ਕੇ ਆਪਣੇ ਬਣਾ ਲਿਆ ਤੇ ਹੁਣ ਤੁਸੀਂ ਮੇਰੇ ਚਰਨਾਂ ਦੇ ਵਿੱਚ ਆ ਕੇ ਵਿਆਹ ਕਰਨਾ, ਇਹ ਇੱਕ ਸੱਚਾ ਮਾਰਗ ਹੈ। ਚਾਰ ਵਰਨ ਦਿੱਤਾ ਦਰੜਾਈਆ। ਕਿਸੇ ਵੀ ਵਰਨ ਦਾ ਹੋਵੇ, ਛਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਕਿਸੇ ਵੀ ਵਰਨ ਦਾ ਹੋਵੇ, ਉਹ ਮੇਰੇ ਚਰਨਾਂ ਦੇ ਵਿੱਚ ਆ ਕੇ ਨਿਕਾਹ ਕਰੇਗਾ, ਵਿਆਹ ਕਰੇਗਾ, ਸ਼ਾਦੀ ਕਰੇਗਾ। ਜੋ ਪੰਜ ਜੈਕਾਰੇ ਦਿੱਤੇ ਲਗਾ, ਉਹ ਜੈਕਾਰੇ ਕਿਹੜੇ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਧਿਆਈਆ। ਤੁਸੀਂ ਪੰਜ ਜੈਕਾਰੇ ਲਾ ਕੇ ਮੇਰੇ ਚਰਨਾਂ ਦੇ ਵਿੱਚ ਆ ਕੇ ਵਿਆਹ ਕਰ ਲੈਣਾ। ਉੱਥੇ ਮੁੱਲਾ, ਕਾਜੀ, ਪੰਡਤ, ਗ੍ਰੰਥੀ ਦੀ ਲੋੜ ਰਹੇ ਨਾ ਰਾਮ। ਜਦੋਂ ਤੁਸੀਂ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਆ ਕੇ ਵਿਆਹ ਕਰ ਲਏ, ਪੰਜ ਜੈਕਾਰੇ ਲਾ ਲਏ, ਕਿਹੜੇ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੇ, ਉੱਥੇ ਮੁੱਲਾ, ਕਾਜੀ, ਪੰਡਤ, ਗ੍ਰੰਥੀ ਦੀ ਜ਼ਰੂਰਤ ਨਹੀਂ।
ਉੱਥੇ ਮੁੱਲਾ, ਕਾਜੀ, ਪੰਡਤ, ਗ੍ਰੰਥੀ ਦੀ ਲੋੜ ਰਹੇ ਨਾ ਰਾਹ। ਧੁਰ ਦਾ ਹੁਕਮ ਇੱਕੋ ਨਜ਼ਰੀ ਆਈਆ। ਹਰ ਕਾ ਸ਼ਬਦ ਆਨੰਦ ਕਾਰਜ ਦਏ ਕਰਾ। ਇਹ ਕੀ ਹੈ ਹਰ ਕਾ ਸ਼ਬਦ? ਜਦੋਂ ਹਰੀ ਸਾਹਮਣੇ, ਅਕਾਲ ਪੁਰਖ ਹਰੀ ਜਦੋਂ ਸਾਹਮਣੇ ਜੋੜਿਆਂ ਨੂੰ ਬਿਠਾ ਕੇ ਇੱਕ ਸ਼ਬਦ ਅਲਾਪਦਾ, ਜਿਹੜਾ ਆਪ ਜੀ ਸਰਵਣ ਕਰਦੇ ਹੋ। ਮੈਂ ਜਦੋਂ ਇਸ ਸ਼ਬਦ ਨੂੰ ਪੜ੍ਹਾਂਗਾ, ਤੁਹਾਡਾ ਨਿਕਾਹ ਮੇਰੇ ਸ਼ਬਦ ਦੇ ਨਾਲ ਹੋ ਜਾਏਗਾ। ਹਰ ਕਾ ਸ਼ਬਦ ਆਨੰਦ ਕਾਰਜ ਦਏ ਕਰਾ, ਪੰਜਾਂ ਤੱਤਾਂ ਡੇਰਾ ਢਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਸੋ ਬਾਣੀ ਇਸੇ ਤਰ੍ਹਾਂ ਹੋਰ ਬੜੀ ਪਿਆਰੀ ਅੱਗੇ ਚੱਲਣੀ ਹੈ। ਸਮਾਂ ਕਾਫੀ ਹੋ ਗਿਆ। ਇੱਥੇ ਹੀ ਹਜੂਰ ਸ਼ਹਿਨਸ਼ਾਹ ਦੀ ਬਖਸ਼ਿਸ਼ ਆਪ ਜੀ ਦੇ ਨਾਲ ਸਾਂਝੀਆਂ ਕਰਦਿਆਂ ਹੋਇਆਂ ਕੋਈ ਲਗਮਾਤਰ ਵੱਧ ਘੱਟ ਬੋਲੀ ਗਈ ਹੋਵੇ ਤਾਂ ਆਪ ਸਰਬ ਹਰ ਸੰਗਤ ਬਖਸ਼ਣ ਯੋਗ ਹੋ। ਹਜੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ ਮੈਂ ਮਾਫੀ ਦਾ ਜਾਚਕ ਹਾਂ। ਸਮਾਂ ਕਿਤੇ ਦੁਬਾਰਾ ਫੇਰ ਮਿਲਿਆ, ਆਪ ਜੀ ਦੇ ਫੇਰ ਦਰਸ਼ਨ ਕਰਾਂਗੇ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਸਮਾਂ ਮਿਲਦਾ ਰਹੇ, ਆਪ ਜੀ ਦੇ ਦਰਸ਼ਨ ਕਰਦੇ ਰਹੀਏ।